ਦੁਕਾਨ ਨੂੰ ਲੁੱਟਣ ਆਏ ਲੁਟੇਰਿਆਂ ਨੂੰ ਪੁੱਠੇ ਪੈਰੀ ਭੱਜਣਾ ਪਿਆ। ਦੱਸ ਦਈਏ ਕਿ ਦੁਕਾਨ ਦੇ ਅੰਦਰ ਮੌਜੂਦ ਦੋ ਸਗੇ ਭਰਾਵਾਂ ਦੇ ਵੱਲੋਂ ਇਹਨਾਂ ਲੁਟੇਰਿਆਂ ਨੂੰ ਭੱਜਣ ਦੇ ਲਈ ਮਜਬੂਰ ਕਰ ਦਿੱਤਾ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਦੁਕਾਨ ਦੇ ਵਿੱਚ ਲੁੱਟ ਕਰਨ ਦੀ ਨੀਅਤ ਦੇ ਨਾਲ ਚਾਰ ਲੁਟੇਰੇ ਦੋ ਬਾਈਕਾਂ ਦੇ ਉੱਤੇ ਸਵਾਰ ਹੋ ਕੇ ਆਏ ਸੀ। ਦੁਕਾਨ ਦੇ ਵਿੱਚ ਇਹ ਮੂੰਹ ਬੰਨ ਕੇ ਇੱਕ ਲੁਟੇਰਾ ਜਿਵੇਂ ਹੀ ਅੰਦਰ ਜਾਂਦਾ ਹੈ, ਪਿਸਤੌਲ ਜੋ ਹੈ ਦੋਵਾਂ ਭਰਾਵਾਂ ਨੂੰ ਦਿਖਾਉਂਦਾ ਹੈ, ਤਾਂ ਉਹਨਾਂ ਦੇ ਵਿੱਚੋਂ ਇੱਕ ਭਰਾ ਟੁੱਟ ਕੇ ਇਸ ਲੁਟੇਰੇ ਨੂੰ ਪੈ ਜਾਂਦਾ ਹੈ ਤੇ ਉਸਦੇ ਕੋਲੋਂ ਪਿਸਤੌਲ ਖੋਹ ਲੈਂਦਾ ਹੈ। ਹਾਲਾਂਕਿ ਗੁੱਸੇ ਦੇ ਵਿੱਚ ਆਏ ਬਾਕੀ ਦੇ ਲੁਟੇਰਿਆਂ ਦੇ ਵੱਲੋਂ ਉਹਨਾਂ ਦੀ ਦੁਕਾਨ ਦੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਨੇ ਤੇ ਘਟਨਾ ਕੋਲ ਹੀ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਾਂ ਖਬਰ ਭਰਤਗੜ੍ਹ anandpur sahib ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲੁਟੇਰਿਆਂ ਦੇ ਵੱਲੋਂ ਜਦੋਂ ਦੁਕਾਨ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੁਕਾਨਦਾਰ ਦੋ ਸਗੇ ਭਰਾਵਾਂ ਨੇ ਲੁਟੇਰਿਆਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਉਹਨਾਂ ਨੂੰ ਆਪਣੇ ਇਰਾਦਿਆਂ ਦੇ ਵਿੱਚ ਸਫਲ ਨਹੀਂ ਹੋਣ ਦਿੱਤਾ ਅਤੇ ਉਹਨਾਂ ਨੂੰ ਭੱਜਣ ਦੇ ਲਈ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਉਹ ਬਾਹਰ ਤੋਂ ਹੀ ਦੁਕਾਨ ਦਾ ਸ਼ੀਸ਼ਾ ਤੋੜ ਕੇ ਫਰਾਰ ਹੋ ਗਏ ਨੇ ਤੇ ਘਟਨਾ ਕੋਲ ਹੀ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੁਕਾਨ ਦੇ ਅੰਦਰ ਦੋ ਸ਼ਖਸ ਖੜੇ ਨਜ਼ਰ ਆ ਰਹੇ ਨੇ। ਇਹ ਦੋਵੇਂ ਹੀ ਸਗੇ ਭਰਾ ਦੱਸੇ ਜਾ ਰਹੇ ਨੇ ਤੇ ਇੱਕ ਮੂੰਹ ਬੰਨ ਕੇ ਲੁਟੇਰਾ ਅੰਦਰ ਆਉਂਦਾ ਹੈ ਤੇ ਪਿਸਤੌਲ ਤਾਣ ਦਿੰਦਾ ਹੈ, ਪਰ ਇੰਨੇ ਦੇ ਵਿੱਚ ਇੱਕ ਭਰਾ ਉਸ ਪਿਸਤੌਲ ਵਾਲੇ ਲੁਟੇਰੇ ਨੂੰ ਟੁੱਟ ਕੇ ਪੈ ਜਾਂਦਾ ਹੈ, ਜਿਸ ਤੋਂ ਬਾਅਦ ਉਹ ਬਾਹਰ ਨੂੰ ਭੱਜ ਜਾਂਦੇ ਨੇ। ਤੇ ਦੋ ਬਾਈਕਾਂ ਦੇ ਉੱਤੇ ਇਹ ਲੁਟੇਰੇ ਜਦੋਂ ਆਏ ਹੁੰਦੇ ਨੇ ਤਾਂ ਇੱਕ ਬਾਈਕ ਦੇ ਉੱਤੇ ਹੀ ਸਵਾਰ ਹੁੰਦਾ ਹੈ ਤੇ ਦੋ ਜਿਹੜੇ ਥੱਲੇ ਖੜੇ ਹੁੰਦੇ ਨੇ ਉਹ ਵੀ ਆਪਣਾ ਬਾਈਕ ਸਟਾਰਟ ਕਰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਦੋ ਸਗੇ ਭਰਾਵਾਂ ਨੇ ਲੁਟੇਰਿਆਂ ਦੀ ਆਸਾਂ ਤੇ ਪਾਣੀ ਫੇਰ ਦਿੱਤਾ। ਦੱਸਿਆ ਜਾ ਰਿਹਾ ਕਿ ਭਰਤਗੜ੍ਹ ਦੇ ਵਿੱਚ ਰਾਤ ਨੂੰ 10 ਵਜੇ ਦੇ ਕਰੀਬ ਇੱਕ ਦੁਕਾਨ 'ਚ ਚਾਰ ਲੁਟੇਰੇ ਆਉਂਦੇ ਨੇ, ਪਰ ਦੋਵੇਂ ਭਰਾ ਅੰਦਰ ਮੌਜੂਦ ਹੁੰਦੇ ਨੇ, ਉਹ ਲੁਟੇਰਿਆਂ ਨੂੰ ਪੁੱਠੇ ਪੈਰੀ ਭਾਜੜਾਂ ਪਾ ਦਿੰਦੇ ਨੇ। ਫਿਲਹਾਲ ਮੌਕੇ ਦੇ ਉੱਤੇ ਹੁਣ ਪੁਲਿਸ ਵੀ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਘਟਨਾ ਹੋਈ ਹੈ ਜੀ?
ਪਰਮਿੰਦਰ ਸਿੰਘ ਨਾਮ ਹੈ ਜੀ ਮੇਰਾ।
ਜੀ।
ਅਤੇ ਰਾਤ ਆਪਾਂ ਪਹਿਲਾਂ ਵਿਆਹ 'ਚ ਨੂੰ ਗਏ, ਫਿਰ ਵਿਆਹ 'ਤੇ ਆ ਕੇ ਮੈਂ ਕਿਹਾ ਵੀ ਦੁਕਾਨ ਦਾ ਸਮਾਨ ਸੈਟਿੰਗ ਕਰਕੇ ਹੀ ਜਾਂਦੇ ਆ, ਵੀ ਅਸੀਂ ਸਵੇਰੇ ਲੇਟ ਆਉਣਾ ਜੀ। ਵੀ ਫਿਰ ਅਸੀਂ ਜਿੱਦਾਂ ਹੀ ਆਏ ਦੁਕਾਨ 'ਤੇ, ਅਸੀਂ ਕੱਪੜੇ ਲੱਗੇ ਵੇ ਤੇ ਜੀ ਲਾਉਣ, ਵੀ ਤੈਹਾਂ ਜਿਹੇ ਚੱਕ ਕੇ ਵੀ ਲਾ ਦਈਏ। ਉੱਤੋਂ ਤੋਂ ਚਾਰ ਬੰਦੇ ਆਏ ਜੀ। ਪਹਿਲਾਂ ਇਕੱਲਾ ਬੰਦਾ ਆਇਆ ਅਤੇ ਉਹਦੇ ਹੱਥ 'ਚ ਰਿਵੋਲਵਰ ਤਾ, ਅਤੇ ਮੇਰੇ ਭਾਈ ਨੇ ਉਹਨੂੰ ਜਿੱਦਾਂ ਹੀ ਉਹਨਾਂ ਰਿਵੋਲਵਰ ਕੱਢਿਆ, ਮੇਰੇ ਭਾਈ ਨੇ ਉਹਦਾ ਹੱਥ ਫੜ ਲਿਆ। ਅਤੇ ਮੈਨੂੰ ਲੱਗਿਆ ਕੋਈ ਆਪਣਾ ਜਾਣ ਪਛਾਣ ਦਾ ਹੋਣਾ, ਜਾਣ ਕੇ ਲੱਗਿਆ ਵਾ ਕੋਈ ਕਰਨ, ਵੀ ਨਕਲੀ ਲੈ ਕੇ ਆਇਆ ਵਾ ਹੋਣਾ। ਅਤੇ ਜਿੱਦਾਂ ਉਹਦੇ 'ਚੋਂ ਰਿਵੋਲਵਰ 'ਚੋਂ ਧੂੰਆਂ ਜਿਹਾ ਵੀ ਨਿਕਲਿਆ, ਅਤੇ ਫਿਰ ਜਿੱਦਾਂ ਮੇਰੇ ਭਾਈ ਨੇ ਕਿਹਾ ਵੀ ਵੀਰੇ ਅਸਲੀ ਹੈ ਇਹਦੇ ਕੋਲ। ਫਿਰ ਅਸੀਂ ਜਾ ਕੇ ਮੈਂ ਉਹਦੀ ਬਾਂਹ ਮਰੋੜੀ, ਮੇਰੇ ਭਾਈ ਨੇ ਉਹ 'ਤੇ ਅਸਲਾ ਖੋਲ੍ਹਿਆ, ਮੈਂ ਉਹਦਾ ਮੂੰਹ ਵੀ ਖੋਲ੍ਹਿਆ, ਪਰ ਦੂਜਾ ਬੰਦਾ ਦਾਤ ਲੈ ਕੇ ਆਇਆ। ਫਿਰ ਮੈਂ ਉਹਦੇ ਪਰ ਨੂੰ ਭੱਜਿਆ, ਮੂੰਹ ਨਹੀਂ ਦੇਖ ਹੋਇਆ ਉਹਦਾ। ਜਿੱਦਾਂ ਫਿਰ ਮੈਂ ਉਹਦੇ ਪਰ ਨੂੰ ਭੱਜਿਆ ਅਤੇ ਉਹ ਦੂਆ ਬੰਦਾ ਛੁੱਟ ਕੇ ਨਾ ਬਾਹਰ ਨੂੰ ਭੱਜ ਗਿਆ, ਅਤੇ ਉਹ ਬਾਹਰ ਜਾ ਕੇ ਪਰਨਾ ਬੰਨ੍ਹ ਕੇ ਆਇਆ ਜੀ।
ਅੱਛਾ, ਫਿਰ ਤੁਹਾਡੇ ਨਾਲ ਉਹਨੇ ਆ ਕੇ ਹੱਥੋਂ ਪਾਈ ਕੀਤੀ?
ਫਿਰ ਉਹ ਤੋਂ ਬਾਅਦ ਉਹਨਾਂ ਨੇ ਮਿਰਚਾਂ ਲਿਆਂਦੀਆਂ ਜੀ, ਮਿਰਚਾਂ ਸਿੱਟੀਆਂ ਉਹਨਾਂ ਨੇ। ਫਿਰ ਮੈਂ ਸ਼ੀਸ਼ਾ ਦਰਵਾਜ਼ਾ ਨਾ ਲਾ ਲਿਆ, ਉਹਨਾਂ ਨੇ ਸ਼ੀਸ਼ੇ 'ਤੇ ਲੱਤ ਮਾਰੀ, ਸ਼ੀਸ਼ਾ ਤੋੜਤਾ। ਫਿਰ ਮੈਂ ਉਹਨਾਂ ਪਰ ਨੂੰ ਬੈਟ ਘੁਮਾਇਆ ਜਾਂ ਸ਼ੀਸ਼ਾ ਟੁੱਟਿਆ, ਉਹ ਦਾਤ ਘੁਮਾਉਂਦੇ ਅਤੇ ਮੈਂ ਬੈਟ ਘੁਮਾਉਂਦਾ ਉਹਨਾਂ ਪਰ ਨੂੰ। ਫਿਰ ਉਹਨਾਂ ਨੇ ਮਿਰਚਾਂ ਸਿੱਟੀਆਂ ਮੇਰੇ ਪਰ, ਮਤਲਬ ਕਾਫੀ ਵਾਰ ਮਿਰਚਾਂ ਸਿੱਟੀਆਂ। ਫਿਰ ਉਹਨਾਂ ਨੂੰ ਐਂ ਲੱਗਿਆ ਵੀ ਇਹਦੀ ਅੱਖਾਂ 'ਚ ਵੀ ਮਿਰਚਾਂ ਨਹੀਂ ਪਈਆਂ ਹੈਗੀਆਂ, ਵੀ ਜਿਹੜਾ ਬੈਟ ਮਾਰ ਰਿਹਾ ਇਹ। ਫਿਰ ਉਸ ਤੋਂ ਬਾਅਦ ਜਿੱਦਾਂ ਹੀ ਉਹ ਫਿਰ ਜਿੰਨੇ ਸਾਡੀ ਹੋਈ ਦੋਨਾਂ ਦੀ ਆਪਸ 'ਚ, ਉਹ ਤੋਂ ਬਾਅਦ ਉਹ ਫਿਰ ਜਦ ਬੈਟ 'ਤੇ ਡਰ ਕੇ ਫਿਰ ਭੱਜ ਗਏ। ਫਿਰ ਜਿਹੜਾ ਉਹਨਾਂ ਦਾ ਰਿਵਾਲਵਰ ਤਾ ਨਾ, ਉਹਨਾਂ ਪਰ ਨੂੰ ਹੀ ਅਸੀਂ ਖੋਹ ਕੇ ਵਰ ਕਰਿਆ, ਫਿਰ ਉਹ ਭੱਜੇ ਜੀ।
ਕਿੰਨੇ ਜਣੇ ਸੀਗੇ ਉਹ?
ਨਹੀਂ, ਰਿਵੋਲਵਰ
ਚਾਰ ਬੰਦੇ ਸੀ।
ਚਾਰ ਕਾਹਦੇ ਤੇ ਪਰ ਸੀਗੇ ਉਹ ਬੰਦੇ?
ਸਪਲੈਂਡਰ ਮੋਟਰਸਾਈਕਲ 'ਤੇ ਸੀ।
ਅੱਛਾ।
ਦੋਨੇ ਹੀ।
ਤੇ ਜਿਹੜਾ ਪਿਸਤੌਲ ਉਹ ਕਿੱਥੇ ਆ?
ਕੋਈ ਤੁਹਾਡੇ ਕੋਲੋਂ ਲੁੱਟ ਖੋਹ ਵੀ ਕੀਤੀ, ਕੋਈ ਪੈਸੇ ਵਗੈਰਾ ਕੁਛ?
ਲੁੱਟ ਖੋਹ ਦਾ ਤਾਂ ਕੁਛ ਨਹੀਂ ਉਰੇ ਤਾਂ ਅੰਦਰ ਤਾਂ ਇੱਧਰਲੀ ਸਾਈਡ ਤਾਂ ਕੁਛ ਹੋਇਆ ਨਹੀਂ ਕਿਉਂਕਿ ਲੜਾਈ ਹੋਈ, ਬਾਹਰ ਦਾ ਕੁਛ ਪਤਾ ਨਹੀਂ ਹੈਗਾ ਜੀ। ਵੀ ਉਸ ਤੋਂ ਬਾਅਦ ਮਿਰਚਾਂ ਵੇਚਦੇ, ਪਰ ਇੰਨੀ ਛੇਤੀ ਲੱਗਦਾ ਨਹੀਂ ਵੀ ਸ਼ਾਇਦ ਲੁੱਟ ਖੋਹ ਹੋਈ ਹੋਊਗੀ ਕੋਈ ਵੀ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕਿਸੇ ਨਾਲ?
ਰੰਜਿਸ਼ ਕਿਸੇ ਨਾਲ ਨਹੀਂ, ਸਾਡੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਬੰਦੇ ਜਿਹੜੇ ਜਿਹਦਾ ਮੂੰਹ ਖੁੱਲਿਆ ਜਾਂ ਕੁਛ ਬੰਦੇ ਦੀ ਹਾਈਟ ਤੋਂ ਕੋਈ ਬੋਲੇ, ਉਹਨਾਂ ਦੀ ਬੋਲੀ ਕਿੱਦਾਂ ਦੀ ਸੀ? ਪੰਜਾਬੀ ਬੋਲਦੇ ਸੀ?
ਬੋਲੇ ਨਹੀਂ ਹੈਗੇ ਜੀ ਉਹ।
ਅੱਛਾ।
ਬੋਲੇ ਨਹੀਂ, ਪਹਿਲਾਂ ਬੋਲਿਆ ਸ਼ਾਇਦ ਉਹ ਵੀ ਭਾਈ ਮੈਨੂੰ ਕੁਛ ਸਮਝ ਜਿਹੀ ਨਹੀਂ ਲੱਗੀ ਹੈਗੀ, ਮੂੰਹ ਜਿਹੇ ਲਪੇਟੇ, ਉਸ ਤੋਂ ਬਾਅਦ ਉਹ ਬੋਲੇ ਨਹੀਂ, ਉਹਨਾਂ ਨੂੰ ਐਂ ਵੀ ਆਵਾਜ਼ ਨਾ ਕੋਈ ਪਛਾਣ ਲਵੇ ਜਾਂ ਸ਼ਾਇਦ।
ਠੀਕ ਹੈ।
ਤੇ ਨਗਦੀ ਕਿੰਨੀ ਕੁ ਸੀਗੀ ਤੁਹਾਡੇ ਕੋਲ ਉਸ ਵੇਲੇ ਜਦੋਂ ਇਹ ਬੰਦੇ ਆਏ?
ਨਗਦੀ ਗਿਣੀ ਨਹੀਂ ਤੇ ਇੱਦਾਂ ਹੀ ਚੱਕ ਕੇ ਲੈ ਗਏ, ਕਿਉਂਕਿ ਕਦੇ ਅਲੱਗ ਅਲੱਗ ਦਿਨ ਹੁੰਦਾ ਜੀ, ਕਿਉਂਕਿ ਕੰਮ ਠੀਕ ਠਾਕ ਕਦੇ ਵਧੀਆ ਚੱਲਦਾ, ਕਦੇ ਠੀਕ ਹੁੰਦਾ ਜੀ।
ਠੀਕ।
ਤੇ ਪਿਸਤੌਲ ਕਿੱਥੇ ਹੈ ਜੀ ਇਸ ਵੇਲੇ ਜਿਹੜੀ ਤੁਸੀਂ ਕਹਿੰਦੇ ਖੋਹੀ ਹੈ?
ਉਹ ਚੌਂਕੀ 'ਚ ਹੈ ਜੀ ਉਹ।
ਠੀਕ।
ਹਾਂ।
ਬਲਵੀਰ ਸਿੰਘ ਜੀ।
ਜਿਹੜੀ ਘਟਨਾ ਹੋਈ ਹੈ, ਕਿਵੇਂ ਦੇਖਦੇ ਹੋ ਉਹਨੂੰ ਜੀ?
ਘਟਨਾ ਸਰ ਗੱਲ ਇੱਦਾਂ ਜੀ ਵੀ ਇਹ 2-2.5 ਸਾਲ ਹੋ ਗਏ ਦੁਕਾਨ ਨੂੰ ਜੀ। ਹਰ ਬੰਦਾ ਦੇਖੋ ਗਾਹਕ ਆਉਂਦਾ ਜੀ, ਹੁਣ ਇਹ ਨਹੀਂ ਪਤਾ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਗਾਹਕ ਸੀ ਕੋਈ ਉਹ ਸੀ ਵੀ ਚੋਰ ਸੀ। ਇਹ ਤਾਂ ਆਪਣੇ ਉਹਦੇ 'ਚ ਬੈਠੇ ਸੀਗੇ ਜੀ। ਵੀ 100% ਤਾਂ ਸਾਨੂੰ ਜਿਹੜੀ ਉਮੀਦ ਹੈ ਇਹ ਨਸ਼ੇ ਵਾਲਿਆਂ ਦਾ ਕੰਮ ਆ ਜੀ। ਜਿਹੜੀ ਗੱਲ ਰਹੀ ਪ੍ਰਸ਼ਾਸਨ ਦੀ ਜੀ, ਦੇਖੋ ਪ੍ਰਸ਼ਾਸਨ ਦਾ ਵਿਚਾਰੇ ਦਾ ਪੁਲਿਸ ਦਾ ਕੋਈ ਵੀ ਇਹਦੇ 'ਚ ਉਹ ਨਹੀਂ ਹੈਗਾ, ਪੁਲਿਸ ਪੂਰੀ ਪਹਿਰਵਾਈ ਕਰਦੀ ਜੀ। ਪੁਲਿਸ ਦੇ ਜਿਹੜੇ ਜੀ ਸਰਕਾਰਾਂ ਨਾਲ ਹੱਥ ਬੰਨ੍ਹ ਤੇ ਵੇ ਜੀ, ਪੁਲਿਸ ਕੁਛ ਨਹੀਂ ਕਰ ਸਕਦੀ ਜੀ। ਦੇਖੋ ਜੇ ਪੁਲਿਸ ਫੜ ਲੈਂਦੀ ਜਾਂ ਉਹਨਾਂ ਨੂੰ ਸਿਫਾਰਸ਼ਾਂ ਪਹਿਲਾਂ ਛਡਾਣੇ ਵਾਲਿਆਂ ਦੀਆਂ ਆਉਣ ਲੱਗ ਜਾਂਦੀਆਂ ਜੀ, ਉਹਨਾਂ ਨੂੰ ਫੋਨ ਆਉਣ ਲੱਗ ਜਾਂਦੇ, ਪੁਲਿਸ ਦੱਸੋ ਕੀ ਕਰੂਗੀ ਜੀ। ਪੁਲਿਸ ਇੱਕ ਬਹੁਤ ਮਜਬੂਰ ਆ ਜੀ, ਕੁਛ ਨਹੀਂ ਕਰ ਸਕਦੀ ਜੀ ਇਹਦੇ 'ਚ। ਠੀਕ ਆ ਜੀ, ਪੁਲਿਸ ਫੜਦੀ ਆ ਜੀ। ਪਹਿਲਾਂ ਵੀ ਸਾਡੀਆਂ ਇੱਕ ਦੋ ਘਟਨਾ ਹੋਈਆਂ ਜੀ, ਜਿਹਦੇ 'ਚ ਪੁਲਿਸ ਨਾਲ ਅਸੀਂ ਜਦੋਂ ਪੁਲਿਸ ਨੂੰ ਦੱਸਿਆ ਜੀ, ਪੁਲਿਸ ਨਾਲ 4-5 ਦਿਨ ਦੇ ਵਿੱਚ ਕਾਬੂ ਕਰਕੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ, ਪਰਚਾ ਦਿੱਤਾ ਜੀ ਅਤੇ ਸਾਨੂੰ ਵੀ ਮੌਕੇ 'ਤੇ ਬੁਲਾਇਆ ਵੀ ਜਿਹੜੇ ਚੋਰ ਆ ਜੀ ਫੜ ਲਏ ਜੀ। ਅਤੇ ਹੁਣ ਸਾਨੂੰ ਫਿਰ ਇਹੀ ਲੱਗਦਾ ਵੀ ਲੋਕਲ ਗੁਆਂਢੀ ਪਿੰਡਾਂ ਦੇ ਆ ਜੀ, ਕਿਸੇ ਨੂੰ ਬਾਹਰ ਤੋਂ ਪਿੰਡ ਤੋਂ ਚੋਰ ਨਹੀਂ ਆਉਂਦੇ ਜੀ, ਇਹ ਲੋਕਲ ਬੰਦੇ ਆ ਜੀ, ਕੋਈ ਦੂਰ ਦੇ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਏ ਵੀ ਇਸ ਟਾਈਮ ਇੱਥੇ ਦੁਕਾਨ 'ਤੇ ਹੈ ਜਾਂ ਨਹੀਂ ਹੈ ਕੋਈ ਜੀ। ਬਾਹਰਲੇ ਬੰਦੇ ਨੂੰ ਕਿਆ ਪਤਾ ਜੀ ਕੌਣ ਆ ਦੁਕਾਨ 'ਤੇ ਜੀ। Thank you.
ਬੀਤੀ ਰਾਤ ਨਾ ਜਦੋਂ ਵਾਰਦਾਤ ਹੋਈ ਹੈ, ਇਹਨਾਂ ਦਾ ਸਵੇਰੇ ਮੈਨੂੰ ਫੋਨ ਆਇਆ ਸਰਪੰਚ ਸਾਹਿਬ ਦਾ ਅਤੇ ਆਪਣਾ ਪਰਮਿੰਦਰ ਜੀ ਦਾ ਵੀ ਸਾਡੀ ਦੁਕਾਨ 'ਤੇ ਇਸ ਤਰ੍ਹਾਂ ਰਾਤੀ ਲੁੱਟ ਖੋਹ ਹੋਈ ਹੈ, ਵੀ ਆਪਣਾ ਤੁਸੀਂ ਮੌਕਾ ਦੇਖਣ ਆਓ। ਅਸੀਂ ਉਹ ਵੀ ਮੌਕਾ ਦੇਖਣ ਹੁਣ ਆਏ ਸੀਗੇ ਜੀ ਅਤੇ ਉਸ ਤੋਂ ਬਾਅਦ ਦੇਖਿਆ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਹੋਏ ਆ ਸਾਰੇ ਅਤੇ ਇਹਨਾਂ ਨਾਲ ਹੱਥੋਂ ਪਾਈ ਹੋਈ ਹੈ ਅਤੇ ਇਹਨਾਂ ਨੂੰ ਇੱਕ ਨਾ ਰਿਵਾਲਵਰ ਜਾਂ ਕੱਟਾ ਜਾਂ ਜੋ ਵੀ ਹੈਗਾ ਸੀਗਾ, ਉਹ ਇਹਨਾਂ ਨੇ ਹੱਥੋਂ ਪਾਈ 'ਚ ਇਹਨਾਂ ਤੋਂ ਖੋਹਿਆ ਅਤੇ ਉਹ ਇਹਨਾਂ ਨੇ ਥਾਣੇ ਜਮ੍ਹਾਂ ਕਰਵਾ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਆਪਣਾ ਕੀ ਨਾਂ ਲੈਂਦੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀਗੇ, ਨਕਾਬਪੋਸ਼ ਹੀ ਸੀਗੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਅੱਖਾਂ ਉੱਖਾਂ 'ਚ ਇਹਨਾਂ ਦੀ ਮਿਰਚਾਂ ਪਾਈਆਂ ਸੀਗੀਆਂ ਇਹਨਾਂ ਨੇ ਅਤੇ ਉਸ ਤੋਂ ਬਾਅਦ ਇਹ ਜਦੋਂ ਇਹਨਾਂ ਨੇ ਹੱਥੋਂ ਪਾਈ ਜਿਹੀ ਹੋਈ ਆ, ਉਹ ਫਰਾਰ ਹੋ ਗਏ ਦੋਨੇ। ਇੱਕ ਪੰਜਹਿਰੇ ਸਾਈਡ ਨੂੰ ਚਲੇ ਗਿਆ ਅਤੇ ਇੱਕ ਆਪਣਾ ਨੈਸ਼ਨਲ ਹਾਈਵੇ ਨਿਕਲ ਗਿਆ।
ਇਹ ਕੀ ਲੱਗਦਾ ਜਿਹੜੀ ਘਟਨਾ ਹੋਈ ਆ, ਲੱਗਦਾ ਨਹੀਂ ਮਾਹੌਲ ਖਰਾਬ ਹਲਕੇ ਦਾ ਹੋ ਰਿਹਾ?
ਹਾਂ, ਦੇਖੋ ਮਾਹੌਲ ਤਾਂ ਦੇਖੋ ਹੁਣ ਨਿਸ਼ਚਿਤ ਹੀ ਖਰਾਬ ਹੋ ਰਿਹਾ ਅਤੇ ਅੱਗੇ ਦਿਨ ਪਰ ਦਿਨ ਇਹ ਲੁੱਟਾਂ ਜਿਹੜੀਆਂ ਖੋਹਾਂ ਦੀ ਵਾਰਦਾਤ ਹੋ ਰਹੀ ਹੈ। ਇਸ ਸੰਬੰਧਿਤ 2 ਦਿਨ ਪਹਿਲਾਂ DSP ਸਾਹਿਬ ਨੇ ਵੀ ਸੁਚੇਤ ਕੀਤਾ ਸੀਗਾ ਵੀ ਇਹ ਸਟਰੀਟ ਕ੍ਰਾਈਮ ਤੋਂ ਜਿਹੜਾ ਜਿਹੜਾ ਜ਼ਿਆਦਾ ਵੱਧ ਰਿਹਾ, ਉਹਨੂੰ ਨੱਥ ਪਾਵਾਂਗੇ, ਜ਼ਰੂਰ ਪਾਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਵੀ ਪੁਲਿਸ ਤੋਂ ਆਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਆਪਣਾ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ, ਇਹਨਾਂ ਦੇ ਆਪਣਾ ਆਇਡੈਂਟੀਫਾਈ ਕੀਤਾ ਜਾਵੇ ਕਿ ਕੌਣ ਨੇ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਕਾਰਵਾਈ ਕਰਨ ਅਗਲੀ ਪੁਲਿਸ ਆਪਣੀ।
ਠੀਕ ਹੈ।
ਗੁਰਨਾਮ ਸਿੰਘ ਸੈਣੀ। ਤਾਂ ਦੁਕਾਨ ਦਾ ਨਾਮ ਲਿਟ ਕਲੈਕਸ਼ਨ ਜੀ। ਤਾਂ ਮੇਰੇ ਬੇਟੇ ਦੋਨੋਂ ਇੱਥੇ ਦੀ ਦੁਕਾਨ 'ਤੇ ਜੀ। ਤਾਂ ਇਹ ਜਾਣੀ ਚਾਰ ਗੁੰਡੇ ਆ ਕੇ ਦੁਕਾਨ 'ਚ ਵੜ ਗਏ ਜੀ। ਜਦ ਇਹਨਾਂ ਨੇ ਮੈਨੂੰ ਫੋਨ ਕਰੇ, ਜਦ ਨੂੰ ਮੈਂ ਆਇਆ, ਜਦ ਨੂੰ ਉਹ ਇੱਥੋਂ ਫਰਾਰ ਹੋ ਗਏ ਤੇ ਜੀ। ਉਹਨਾਂ ਦਾ ਰਿਵਾਲਵਰ ਸਾਡੇ ਹੱਥ ਆ ਗਿਆ, ਉਹ ਚੌਂਕੀ 'ਚ ਜਮ੍ਹਾਂ ਕਰਾ ਤਾ ਜੀ ਅਸੀਂ।
ਹੁਣ ਪੁਲਿਸ ਨੇ ਕੀ ਕੁਝ ਕਿਹਾ, ਕੋਈ ਗੱਲਬਾਤ ਹੋਈ?
ਪੁਲਿਸ ਰਾਤ ਜੀ ਮੁਨਸ਼ੀ ਸਾਹਿਬ ਆਏ ਤੇ ਜੀ, ਹਰਮਿੰਦਰ ਸਿੰਘ, ਜਾਣੀ ਉਹਨਾਂ ਨਾਲ ਰਿਪੋਰਟ ਲਿਖ ਲਈ ਜੀ। ਬਾਕੀ ਉਹ ਕਹਿੰਦੇ ਵੀ ਪੁਲਿਸ ਸਾਡੀ ਕਿਤੇ ਨਾਕਾ ਨੂਕਾ ਲਾਇਆ ਵਾ, ਬਿਜੀ ਹੈ ਜੀ।
ਨਹੀਂ ਲੱਗਦਾ ਨਹੀਂ ਜਿਹੜੀ ਘਟਨਾ ਹੋਈ ਆ, ਇਹ ਘਟਨਾਵਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ?
ਹਾਂਜੀ, ਪੰਜਾਬ ਵਿੱਚ ਬਹੁਤ ਘਟਨਾ ਹੋ ਰਹੀਆਂ ਜੀ। ਇਹਦੇ ਪਰ ਜਾਣੀ ਕਿ ਪ੍ਰਸ਼ਾਸਨ ਨੂੰ ਵੀ ਗੌਰ ਕਰਨਾ ਚਾਹੀਦਾ ਜੀ।
ਤੇ ਤੁਹਾਨੂੰ ਲੱਗਦਾ ਜੀ ਕੁਛ ਵੀ ਤੁਹਾਨੂੰ ਵੀ ਸੁਰੱਖਿਆ ਦੀ ਲੋੜ ਹੈ?
ਸਾਨੂੰ ਸੁਰੱਖਿਆ ਦੀ ਲੋੜ ਹੈ ਜੀ। ਸਾਨੂੰ ਕਿਤੇ ਵੀ ਜਾਣੀ ਜਿੱਦਾਂ ਆਪਾਂ ਰਾਤ ਨੂੰ ਜਾਂਦੇ ਜੀ 9-10 ਵਜੇ, ਰਸਤੇ 'ਚ ਵੀ ਘੇਰ ਸਕਦੇ, ਸਾਡੀ ਦੁਕਾਨ 'ਤੇ ਵੀ ਹਮਲਾ ਕਰ ਸਕਦੇ ਜੀ ਬੰਦੇ ਦੁਬਾਰਾ ਆ ਕੇ ਜੀ।
ਹਾਂ, ਮੈਂ ਬਾਅਦ 'ਚ ਕਰਦਾ ਫੋਨ, ਮੈਂ ਬਾਈਟ।
10:15 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਪਜਹਿਰਾ ਰੋਡ ਦੇ ਉੱਤੇ ਭਰਤਗੜ੍ਹ ਲਿਟ ਕਲੈਕਸ਼ਨ ਦੀ ਦੁਕਾਨ ਹੈਗੀ ਆ ਰੈਡੀਮੇਡ ਦੀ, ਉੱਥੇ ਚਾਰ ਅਣਪਛਾਤੇ ਬੰਦੇ ਮੂੰਹ ਬੰਨ੍ਹ ਕੇ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੁਕਾਨ ਦੇ ਅੰਦਰ ਦੋ ਤਿੰਨ ਲੜਕੇ ਮੌਜੂਦ ਸੀਗੇ ਜਿਨ੍ਹਾਂ ਨੇ ਆਪਣੀ ਦਲੇਰੀ ਦੇ ਨਾਲ ਉਹਨਾਂ ਦਾ ਸਾਹਮਣਾ ਵੀ ਕੀਤਾ ਹੈ। ਤਿੰਨ ਲੜਕੇ ਭੱਜ ਗਏ ਸੀ, ਇੱਕ ਲੜਕੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਉਹ ਕੋਸ਼ਿਸ਼ ਕਰਨ ਸਮੇਂ ਇੱਕ ਖਿਡੌਣਾ ਟਾਈਪ ਜਿਹੜਾ ਹਥਿਆਰ ਉਹਨਾਂ ਕੋਲੋਂ ਗਿਰਿਆ ਹੈ ਅਤੇ ਬਾਕੀ ਅਜੇ ਬਿਆਨ ਲੈਣੇ ਬਾਕੀ ਹੈ। ਬਿਆਨ ਦੇਖ ਕੇ ਕੈਮਰੇ ਦੇਖੇ ਜਾਣਗੇ ਅਤੇ ਬਿਆਨ ਲੈਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।